ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਸੱਚਖੰਡ ਸ੍ਰੀ ਹਜੂਰ ਸਾਹਿਬ ਤੇ ਨੰਦੇੜ ਸਾਹਿਬ ਤੋਂ ਸਾਰੀ ਸੰਗਤ ਅੱਜ ਕਰੀਬ 500 ਪ੍ਰਾਣੀਆਂ ਜੱਥਾ ਜੋ ਜੀਰੇ ਤੋਂ ਸਪੈਸ਼ਲ ਤੌਰ ਤੇ ਨੰਦੇੜ ਸਾਹਿਬ ਗਿਆ ਸੀ ਹਜੂਰ ਸਾਹਿਬ, ਅੱਜ ਬੜੀ ਸੁੱਖ ਸ਼ਾਂਤੀ ਦੇ ਨਾਲ ਸਾਰੇ ਵਾਪਸ ਪਹੁੰਚੇ ਨੇ। ਸੋ ਪ੍ਰਮਾਤਮਾ ਸ਼ੁਕਰੀਆ ਕਰਦੇ ਹਾਂ, ਇਸੇ ਤਰੀਕੇ ਨਾਲ ਹਰ ਸਾਲ ਸਬੱਬ ਬਣਾਵੇ, ਸਾਰੀ ਸੰਗਤ ਨੂੰ ਦਰਸ਼ਨ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸੰਗਤਾਂ ਗਈਆਂ ਸੀ, 413 ਪ੍ਰਾਣੀਆਂ ਦਾ ਜਥਾ ਜੀ, ਸ਼੍ਰੀ ਹਜੂਰ ਸਾਹਿਬ ਸੇਵਾ ਸੁਸਾਇਟੀ ਵੱਲੋਂ ਜੀ। ਤੇ ਸੰਗਤ ਨਾਲ ਜਾ ਕੇ ਬਹੁਤ ਵਧੀਆ ਦਰਸ਼ਨ ਹੋਏ ਜੀ। ਤੇ ਗੁਰੂ ਕਿਰਪਾ ਭਲੀ ਕਰੇ ਸਾਰਿਆਂ ਤੇ, ਸਾਰੇ ਇਸੇ ਤਰ੍ਹਾਂ ਹੀ ਜਾਂਦੇ ਰਹਿਣ ਸੰਗਤਾਂ ਜੀ। ਹਰ ਸਾਲ। ਐਤਕੀ 17ਵੀਂ ਸੀ, ਅਗਲੀ ਵਾਰੀ 18ਵੀਂ ਵਾਰੀ ਹੋਰ ਜਥਾ ਭਾਰੀ ਜਾਵੇ। ਨਾਲ ਜਿਹੜੀ ਸੇਵਾ ਦਿੱਤੀ ਉੱਥੇ ਸੰਤਾਂ ਮਹਾਂਪੁਰਸ਼ਾਂ ਨੇ, ਹੋਰ ਵੱਧ ਚੜ੍ਹ ਕੇ ਬਲ ਬਖਸ਼ੇ ਪਰਮਾਤਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਜਥਾ ਜੀਰੇ ਤੋਂ 28 ਜੂਨ ਨੂੰ ਰਵਾਨਾ ਹੋਇਆ ਸੀ, ਅੱਜ 7 ਜੁਲਾਈ ਨੂੰ ਗੁਰਧਾਮਾਂ ਦੇ ਦਰਸ਼ਨ ਦਾਰੇ ਕਰਕੇ ਸਾਰਾ ਜਥਾ ਚੜ੍ਹਦੀ ਕਲਾ ਦੇ ਵਿੱਚ ਵਾਪਸ ਆ ਗਿਆ। ਤੇ ਜੀ ਸਾਰੀ ਜਿਹੜੀ ਸੰਗਤ ਆ ਹੁਣ ਵਾਪਸ ਆ ਗਈ ਹੈ ਤੇ ਸਾਰੇ ਬੜੇ ਖੁਸ਼ ਨੇ। ਮਹਾਰਾਜ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਅਸੀਂ ਸਤਿਗੁਰਾਂ ਦਾ ਕੋਟਿ ਕੋਟ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਰੀ ਸੰਗਤ ਦੇ ਸਿਰ ਤੇ ਬੜਾ ਵੱਡਾ ਮਿਹਰ ਭਰਿਆ ਹੱਥ ਰੱਖ ਕੇ ਖੁਸ਼ੀ ਖੁਸ਼ੀ ਦਰਸ਼ਨਦਾਰੇ ਬਖਸ਼ਿਸ਼ ਕਰਾਏ ਨੇ। ਤੇ ਸਾਰੀਆਂ ਸੰਗਤਾਂ ਦਾ ਵੀ ਅਸੀਂ ਧੰਨਵਾਦ ਕਰਦੇ ਜਿਹੜੀਆਂ ਸੁਸਾਇਟੀ ਦੇ ਨਾਲ ਯਾਤਰਾ ਕਰਕੇ ਆਈਆਂ ਨੇ। ਸੋ ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਯਾਤਰੂ ਨੂੰ ਜਿਹੜੇ ਧਾਰਮਿਕ ਸਥਾਨਾਂ ਦੇ ਦਰਸ਼ਨਦਾਰੇ ਕਰਾਉਣ ਦੇ ਬਲ ਬਖਸ਼ਿਸ਼ ਕਰਨ ਤੇ ਸੰਗਤਾਂ ਨੂੰ ਵੀ ਬਲ ਬਖਸ਼ਿਸ਼ ਕਰਨ। ਸੋ ਇਸ ਚੈਨਲ ਦਾ ਵੀ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਹੜਾ ਮੀਡੀਆ ਜਿਹੜਾ ਸਾਡੀਆਂ ਖਬਰਾਂ ਆਪ ਤੱਕ ਪਹੁੰਚਾ ਰਿਹਾ। ਸੋ ਸਾਰੀਆਂ ਹੀ ਸੰਗਤਾਂ ਦਾ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।